ਆਏ ਹਾਂ, ਨੁੱਕੜ ਨਾਟਕ ਲਿਆਏ ਹਾਂ, ਨੁੱਕੜ ਨਾਟਕ ਲਿਆਏ ਹਾਂ। ਬੜੂੰਦੀ ਸਕੂਲ ਤੋਂ ਆਏ ਹਾਂ, ਨੁੱਕੜ ਨਾਟਕ ਲਿਆਏ ਹਾਂ। ਆਓ ਵੀਰੋ, ਆਓ ਭੈਣੋ, ਨੁੱਕੜ ਨਾਟਕ ਲਿਆਏ ਹਾਂ। ਬੜੂੰਦੀ ਸਕੂਲ ਤੋਂ ਆਏ ਹਾਂ, ਨੁੱਕੜ ਨਾਟਕ ਲਿਆਏ ਹਾਂ।
ਬੱਲੇ ਓ ਬੱਲੇ, ਮੇਰਾ ਬਾਪੂ ਮਰ ਗਿਆ। ਬੱਲੇ ਓ ਬੱਲੇ, ਮੇਰਾ ਬਾਪੂ ਮਰ ਗਿਆ, ਮੇਰਾ ਬਾਪੂ ਮਰ ਗਿਆ, ਮੇਰਾ ਬਾਪੂ ਮਰ ਗਿਆ। ਵੀਰੇ, ਤੂੰ ਵੀ ਆਈਂ, ਤੈਨੂੰ ਲੱਡੂ ਖਵਾਊਂ। ਭੈਣੇ, ਤੂੰ ਵੀ ਆਈਂ, ਤੈਨੂੰ ਪੈਟੀ ਖਵਾਊਂ।
ਲੈ ਭੈਣੇ, ਐਦਾਂ ਵੀ ਕੋਈ ਆਪਦੇ ਬਾਪ ਦੇ ਮਰੇ ਤੇ ਖੁਸ਼ ਹੁੰਦਾ? ਸ਼ਦੈਣ ਕਿਸੇ ਥਾਂ ਦੀ।
ਅੱਜ ਕੱਲ੍ਹ ਦੇ ਬੱਚਿਆਂ ਦਾ ਤਾਂ ਆਵਾ ਹੀ ਉੱਤਿਆ ਪਿਆ ਏ। ਕੋਈ ਆਪਣੇ ਬਾਪ ਦੇ ਮਰੇ ਤੇ ਇੰਨਾ ਖੁਸ਼ ਹੁੰਦਾ ਹੈ?
ਇਹ ਸਿਰਫ ਇਸ ਬੱਚੇ ਦੀ ਨਹੀਂ, ਸਗੋਂ ਹਰ ਪਿੰਡ ਦੇ, ਹਰ ਸ਼ਹਿਰ ਦੇ ਬੱਚੇ ਦੀ ਗੱਲ ਹੋਵੇਗੀ। ਕੀ ਉਹ ਆਪਣੇ ਬਾਪ ਦੇ ਮਰੇ ਤੇ ਇੰਨਾ ਖੁਸ਼ ਹੋਵੇਗਾ ਕਿ ਤੁਸੀਂ ਸੋਚ ਸਕਦੇ ਹੋ?
ਅਸੀਂ ਸੋਚ ਤਾਂ ਸਕਦੇ ਹਾਂ, ਪਰ ਅਸੀਂ ਆਪਣੇ ਕੰਨਾਂ ਨੂੰ ਇੰਨੀ ਆਜ਼ਾਦੀ ਨਹੀਂ ਦਿੱਤੀ ਕਿ ਸੱਚ ਸੁਣ ਸਕੀਏ। ਜੇ ਅਸੀਂ ਸੱਚ ਸੁਣਿਆ ਤਾਂ ਸਾਡੇ ਆਪਣੇ ਵੀ ਸਾਹਮਣੇ ਆਉਣਗੇ।
ਤੁਸੀਂ ਕਹਿਣਾ ਕੀ ਚਾਹੁੰਦੇ ਹੋ, ਜੋ ਮੈਂ ਸੋਚ ਰਹੀ ਹਾਂ?
ਮੈਂ ਨਹੀਂ ਜਾਣਦਾ ਕਿ ਤੁਸੀਂ ਕੀ ਸੋਚ ਰਹੇ ਹੋ, ਪਰ ਮੈਂ ਇੰਨਾ ਜ਼ਰੂਰ ਜਾਣਦਾ ਹਾਂ ਕਿ ਜੋ ਅੱਜ ਮਰਿਆ, ਕਿਸੇ ਦਾ ਭਰਾ, ਕਿਸੇ ਦਾ ਪਤੀ ਤੇ ਕਿਸੇ ਦਾ ਪੁੱਤ ਵੀ ਸੀ। ਜੇ ਸਮਾਂ ਨਾ ਸੰਭਾਲਿਆ ਗਿਆ ਤਾਂ ਤੁਹਾਡੇ ਕੱਲੇ ਕੱਲੇ ਦੇ ਘਰ 'ਚ ਨਜ਼ਾਰਾ ਹੋਊ, ਤੁਹਾਡੇ ਕੱਲੇ ਕੱਲੇ ਦੇ ਘਰ 'ਚ।
ਸਮਾਂ ਤਾਂ ਨਿਕਲ ਰਿਹਾ ਹੈ। ਕੀ ਤੁਸੀਂ ਜਾਣਨਾ ਚਾਹੁੰਦੇ ਹੋ ਕਿ ਮੈਂ ਆਪਣੇ ਬਾਪ ਦੇ ਮਰੇ ਤੇ ਇੰਨਾ ਖੁਸ਼ ਕਿਉਂ ਹਾਂ?
ਹਾਂ, ਕਿਉਂ ਖੁਸ਼ ਹਾਂ? ਹਾਂ ਹਾਂ, ਕਿਉਂ ਖੁਸ਼ ਹਾਂ?
ਕਿਉਂਕਿ ਹੁਣ ਮੈਂ ਆਜ਼ਾਦੀ ਨਾਲ ਸਕੂਲ ਜਾਵਾਂਗੀ।
ਹਾਂ ਹਾਂ, ਸਕੂਲ ਜਾਵਾਂਗੀ। ਹਾਂ ਹਾਂ, ਸਕੂਲ ਜਾਵਾਂਗੀ।
ਹੁਣ ਮੇਰੀ ਮਾਂ ਨੂੰ ਕੋਈ ਜਾਨਵਰਾਂ ਵਾਂਗ ਨਹੀਂ ਕੁੱਟੇਗਾ।
ਹਾਂ ਹਾਂ, ਨਹੀਂ ਕੁੱਟੇਗਾ। ਹਾਂ ਹਾਂ, ਨਹੀਂ ਕੁੱਟੇਗਾ।
ਅੱਜ ਮੇਰੀ ਜ਼ਿੰਦਗੀ 'ਚ ਇੱਕ ਅਜਿਹਾ ਸ਼ਖਸ ਮਰਿਆ ਹੈ ਜਿਸ ਨੇ ਸਾਡੇ ਬਾਰੇ ਤਾਂ ਕੀ, ਆਪਣੇ ਬਾਰੇ ਵੀ ਨਹੀਂ ਸੋਚਿਆ।
ਹਾਂ ਹਾਂ, ਆਪਣੇ ਬਾਰੇ ਵੀ ਨਹੀਂ ਸੋਚਿਆ। ਹਾਂ।